ਇੱਕ ਮੈਂ ਹੋਰ ਗੱਲ ਦੱਸਾਂ, ਜਿਹੜੇ ਮੂਲ ਮੰਤਰ ਜਪਦੇ ਉਹਨਾਂ ਦੇ ਨੇੜੇ ਜਮਦੂਤ ਨਹੀਂ ਆ ਸਕਦੇ। ਨਾ ਧਰਮਰਾਜ ਹੁਕਮ ਕਰ ਸਕਦਾ, ਨਾ ਉਹਨਾਂ ਦੇ ਨੇੜੇ ਜਮਦੂਤ ਆਉਣ। ਜਿਹੜੇ ਨਾਮ ਜਪਦੇ, ਜਿਹੜੇ ਵਾਹਿਗੁਰੂ ਵਾਹਿਗੁਰੂ ਵੀ ਕਰਦੇ, ਪਾਲਕੀਆਂ ਆਉਣਗੀਆਂ। ਜਿਹੜੇ ਗੁਰੂ ਨਾਨਕ ਸਾਹਿਬ ਤੇ ਭਰੋਸਾ ਰੱਖਦੇ, ਇਹ ਗੱਲ ਪੱਕਾ ਯਾਦ ਰੱਖਿਓ, ਡਰਨ ਦੀ ਲੋੜ ਨਹੀਂ ਹੈ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਕਹਿੰਦੇ ਪਤਾ ਨਹੀਂ ਕਿੱਦਾਂ ਮਰਨਾ। ਮਹਾਰਾਜ ਨੇ ਅੱਗੇ ਲਿਖਿਆ, ਕਹਿੰਦੇ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਰੱਬ ਯਾਦ ਹੋਣਾ ਚਾਹੀਦਾ। ਜੇ ਰੱਬ ਚੇਤੇ ਆ ਫਿਰ ਜਮਦੂਤ ਵੀ ਨਹੀਂ ਆ ਸਕਦੇ। ਧਰਮਰਾਜ ਦੀ ਕੀ ਹਿੰਮਤ ਹੈ। ਜਿਹੜੇ ਨਾਮ ਨਹੀਂ ਜਪਦੇ ਉਹਨਾਂ ਨੂੰ ਜਮਦੂਤਾਂ ਦੀ ਮਾਰ ਪੈਂਦੀ। ਜਿਹੜੇ ਨਾਮ ਜਪਦੇ ਧਰਮਰਾਜ ਹੱਥ ਬੰਨ੍ਹ ਕੇ ਖੜਦਾ, ਉਹਨਾਂ ਦਾ ਸਤਿਕਾਰ ਕਰਦਾ।